ਭਾਰਤ ਸਰਕਾਰ ਵੱਲੋਂ ਉੱਤਰ ਭਾਰਤ ਦੇ ਸਾਰੇ ਹੀ ਰੇਲਵੇ ਸਟੇਸ਼ਨਾਂ ਨੂੰ ਹਰ ਸੁਵਿਧਾ ਨਾਲ ਲੈਸ ਕਰਵਾਉਣ ਲਈ ਜੰਗੀ ਪੱਧਰ ਤੇ ਉਸਾਰੀ ਕੀਤੀ ਜਾ ਰਹੀ ਹੈ। ਫਗਵਾੜਾ ਦੇ ਰੇਲਵੇ ਸਟੇਸ਼ਨ ਦੀ ਅਗਰ ਗੱਲ ਕਰੀਏ ਤਾਂ ਫਗਵਾੜਾ ਵਿਖੇ ਲਗਭਗ ਬਿਆਸੀ ਕਰੋੜ ਦੀ ਲਾਗਤ ਨਾਲ ਰੇਲਵੇ ਸਟੇਸ਼ਨ ਦੀ ਨਵੇਂ ਸਿਰੇ ਤੋਂ ਉਸਾਰੀ ਕੀਤੀ ਜਾ ਰਹੀ ਹੈ। ਇਸ ਰੇਲਵੇ ਸਟੇਸ਼ਨ ਤੇ ਚੱਲ ਰਹੇ ਕੰਮ ਦਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਵੱਲੋਂ ਦੌਰਾ ਕੀਤਾ ਗਿਆ ਤੇ ਚੱਲ ਰਹੇ ਕੰਮ ਸੰਬੰਧੀ ਜਾਣਕਾਰੀ ਹਾਸਲ ਕੀਤੀ ਗਈ। ਇਸ ਮੌਕੇ ਸਟੇਸ਼ਨ ਮਾਸਟਰ ਵੱਲੋਂ ਜਿੱਥੇ ਸਟੇਸ਼ਨ ਵਿਖੇ ਚੱਲ ਰਹੇ ਕੰਮ ਪ੍ਰਤੀ ਸੋਮ ਪ੍ਰਕਾਸ਼ ਕੈਂਥ ਨੂੰ ਜਾਣੂ ਕਰਵਾਇਆ ਗਿਆ, ਉੱਥੇ ਹੀ ਸਟੇਸ਼ਨ ਸੰਬੰਧੀ ਵੀ ਅਹਿਮ ਜਾਣਕਾਰੀ ਦਿੱਤੀ ਗਈ।
ਅੱਜ ਮੰਤਰੀ ਸਾਹਿਬ ਦਾ, ਸ੍ਰੀ ਸੋਮ ਪ੍ਰਕਾਸ਼ ਜੀ ਦਾ ਸਰਪ੍ਰਾਈਜ਼ ਇੰਸਪੈਕਸ਼ਨ ਸੀਗਾ ਔਰ ਉਹਨਾਂ ਨੇ ਆ ਕੇ ਪੂਰਾ ਇੰਸਪੈਕਸ਼ਨ ਸਟੇਸ਼ਨ ਦਾ ਇੰਸਪੈਕਸ਼ਨ ਕੀਤਾ ਔਰ ਬਹੁਤ ਚੀਜ਼ਾਂ ਦੀ ਜਿਹੜੀ ਅਸੀਂ ਉਹਨਾਂ ਨੂੰ ਜਾਣਕਾਰੀ ਦਿੱਤੀ ਔਰ ਉਹਦਾ ਵੀ ਦੱਸਿਆ ਕਿ ਬਈ ਇਕੱਤੀ ਮਾਰਚ ਦੇ ਆਸ-ਪਾਸ ਅਸੀਂ ਇਹਨੂੰ ਕੰਪਲੀਟ ਕਰ ਦਾਂਗੇ। ਔਰ ਜੋ ਵੀ ਕਮੀ ਪੇਸ਼ੀ ਬਾਰੇ ਵੀ ਉਹਨਾਂ ਨੂੰ ਪੁੱਛਿਆ, ਉਹ ਵੀ ਦੱਸਿਆ। ਕੁਛ ਗੱਡੀਆਂ ਦੇ ਸਟਾਪੇਜ ਬਾਰੇ ਵੀ ਪੁੱਛਿਆ, ਨੰਬਰ ਆਫ ਟ੍ਰੇਨ ਦੇ ਕਿੰਨੇ ਸਟਾਪੇਜ ਨੇ, ਉਹਦਾ ਵੀ ਦੱਸਿਆ ਤੇ ਹੋਰ ਵੀ ਜੋ ਵੀ ਜਿਹੜੀ ਸਟੇਸ਼ਨ ਦੀ ਜਾਣਕਾਰੀ ਸੀਗੀ, ਉਹ ਮੰਤਰੀ ਸਾਹਿਬ ਨੂੰ ਦਿੱਤੀ ਹੈ। ਉਹ ਅੱਜ ਇਹਨਾਂ ਦਾ ਸਰਪ੍ਰਾਈਜ਼ ਦੌਰਾ ਸੀ ਔਰ ਉਹ ਤੋਂ ਉਹਨਾਂ ਸਰਪ੍ਰਾਈਜ਼ ਦੌਰਾ ਕਰਕੇ ਉਹਨਾਂ ਅੱਜ ਉਹਨਾਂ ਚਲੇ ਗਏ।
ਇਸ ਦੌਰਾਨ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਸਾਬਕਾ ਮੇਅਰ ਅਰੁਣ ਖੋਸਲਾ ਨੇ ਦੱਸਿਆ ਕਿ ਸਟੇਸ਼ਨ ਵਿਖੇ ਭਾਰਤ ਸਰਕਾਰ ਵੱਲੋਂ ਭੇਜੀ ਗਈ ਗ੍ਰਾਂਟ ਨਾਲ ਬੜੀ ਹੀ ਤੇਜ਼ੀ ਨਾਲ ਕੰਮ ਕੀਤਾ ਜਾ ਰਿਹਾ ਹੈ ਤੇ ਸਟੇਸ਼ਨ ਮਾਸਟਰ ਵੱਲੋਂ ਭਰੋਸਾ ਦਿਵਾਇਆ ਗਿਆ ਹੈ ਕਿ ਇਹ ਕੰਮ ਇਕੱਤੀ ਮਾਰਚ ਤੱਕ ਤਕਰੀਬਨ ਮੁਕੰਮਲ ਕਰਵਾ ਦਿੱਤਾ ਜਾਵੇਗਾ। ਉਨ੍ਹਾਂ ਕਿਹਾ ਕਿ ਯਾਤਰੀਆਂ ਦੀ ਸੁਵਿਧਾ ਨੂੰ ਮੁੱਖ ਰੱਖਦਿਆਂ ਹੀ ਸਟੇਸ਼ਨ ਨੂੰ ਹਰ ਸੁਵਿਧਾ ਨਾਲ ਲੈਸ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਭਾਰਤ ਸਰਕਾਰ ਦਾ ਸੁਪਨਾ ਹੈ ਕਿ ਦੇਸ਼ ਭਰ ਦੇ ਸਾਰੇ ਹੀ ਰੇਲਵੇ ਸਟੇਸ਼ਨਾਂ ਦੀ ਦਿੱਖ ਨੂੰ ਸੁੰਦਰ ਬਣਾਇਆ ਜਾਵੇ ਤੇ ਯਾਤਰੀਆਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆ ਸਕੇ।
ਅੱਜ ਫਗਵਾੜਾ ਰੇਲਵੇ ਸਟੇਸ਼ਨ ਦਾ ਦੌਰਾ ਕੀਤਾ। ਕਾਫੀ ਤੇਜ਼ੀ ਨਾਲ ਕੰਮ ਇੱਥੇ ਹੋ ਰਿਹਾ। ਫਗਵਾੜਾ railway station world class station ਬਣਾ ਬਣਾਉਣ ਦੀ ਸਾਡੀ ਸਾਡੀ ਕੋਸ਼ਿਸ਼ ਹੈ ਔਰ ਵੱਡੀ ਵੱਡੀ ਰਕਮ ਇੱਥੇ ਖਰਚ ਹੋ ਕੀਤੀ ਜਾ ਰਹੀ ਹੈ। ਪਲੇਟਫਾਰਮ ਨੰਬਰ ਇੱਕ ਕਾਫੀ ਤਿਆਰ ਹੋ ਗਿਆ ਔਰ ਐਲੀਵੇਸ਼ਨ ਵੀ ਜਿਹੜੀ ਉਹ ਵੀ ਤਿਆਰ ਹੋ ਰਹੀ ਹੈ। ਫਿਰ ਜਲਦੀ ਹੈ, ਇਕੱਤੀ ਮਾਰਚ ਤੱਕ ਕਾਫੀ ਕੰਮ ਇਕੱਤੀ ਦਾ ਹੋ ਜਾਏਗਾ ਔਰ ਸਾਰਾ ਕੰਮ ਜਲਦੀ ਕੰਪਲੀਟ ਕੀਤਾ ਜਾਏਗਾ।
ਮਾਨਨੀय ਸ੍ਰੀ ਸੋਮ ਪ੍ਰਕਾਸ਼ ਜੀ ਕੈਂਥ, ਮੈਡਮ ਨੀਤਾ ਸੋਮ ਪ੍ਰਕਾਸ਼ ਜੀ, ਜਿਨ੍ਹਾਂ ਦੀ ਇੱਕ ਸੋਚ ਰਹੀ ਆ ਸ਼ਹਿਰ ਦੇ ਵਿੱਚ ਡਿਵੈਲਪਮੈਂਟ, ਵਿਕਾਸ। ਅੱਜ ਸਟੇਸ਼ਨ ਦਾ ਦੌਰਾ ਜਲਦੀ ਕੀਤਾ ਗਿਆ। ਸਟੇਸ਼ਨ ਮਾਸਟਰ, ਹੋਰ ਸਾਰਾ ਸਟਾਫ, ਜਿਨ੍ਹਾਂ ਨੇ ਵਿਸ਼ਵਾਸ ਦਵਾਇਆ ਵੀ ਇਕੱਤੀ ਮਾਰਚ ਤੱਕ ਇਹ ਸਾਰਾ ਕਲੀਅਰ ਕਰ ਦਿੱਤਾ ਜਾਊਗਾ। ਅੱਜ ਸਟੇਸ਼ਨ ਦੀ ਦੇਖੋ ਤੁਸੀਂ ਵਿਵਸਥਾ, ਬਿਆਸੀ ਕਰੋੜ ਰੁਪਈਆ ਜਿਹੜਾ ਫਗਵਾੜਾ ਬਹੁਤ ਜੰਕਸ਼ਨ ਜਿਹੜਾ ਵੱਡਾ ਸਟੇਸ਼ਨ ਬਣ ਰਿਹਾ ਔਰ ਲੋਕਾਂ ਦਾ ਇੰਨਾ ਇੱਥੇ ਦੇਖੋ ਤੁਸੀਂ ਲੋਕ ਨਕੋਦਰ, ਨਵਾਂ ਸ਼ਹਿਰੋਂ, ਹੁਸ਼ਿਆਰਪੁਰੋਂ, ਕਿੱਥੋਂ ਕਿੱਥੋਂ ਜਿਹੜੇ ਵੀਰ ਸਾਡੇ ਆਉਂਦੇ। ਅੱਜ ਲਵਲੀ ਦੇ, ਜੀਐਨਏ ਦੇ, ਰਾਮਗੜੀਆ ਕਾਲਜ, ਮਤਲਬ ਦੂਰੋਂ ਦੂਰੋਂ ਜਿਹੜੇ ਇੱਥੇ ਸਟੂਡੈਂਟ ਤੇ ਭੈਣਾਂ ਸਾਡੀਆਂ ਆਉਂਦੀਆਂ। ਅੱਜ ਬੜੀ ਖੁਸ਼ੀ ਹੋਈ ਆ, ਸਾਡੇ ਮੰਤਰੀ ਸਾਹਿਬ ਨੇ ਦੌਰਾ ਲਾਇਆ ਇੱਥੇ ਔਰ ਜਲਦੀ ਹੀ ਜਿਹੜਾ ਸਟੇਸ਼ਨ ਪਬਲਿਕ ਦੇ ਹਵਾਲੇ ਕਰਤਾ ਜਾਊਗਾ। ਇੱਥੇ ਦੇ ਕਾਊਂਟਰ ਵੀ ਅੱਜ ਮੰਗ ਕੀਤੀ ਆ ਵੀ ਦੋ, ਇੱਕ ਸਿਟੀਜ਼ਨ ਜਿਹੜਾ ਕਾਊਂਟਰ ਜ਼ਰੂਰੀ ਆ। ਆਮ ਜਿਹੜੇ ਬੱਚੇ ਸਟੂਡੈਂਟ ਜਿਹੜੇ ਆ ਉਹ ਲਾਈਨਾਂ 'ਚ ਲੱਗਦੇ, ਉਹ ਜਿਹੜੇ ਬਜ਼ੁਰਗ ਆ, ਜਿਹੜੇ ਕੋਈ ਹੈਂਡੀਕੈਪਸ, ਜਿਹੜੀਆਂ ਕੋਈ ਲੇਡੀਜ਼ ਸਾਡੀਆਂ ਬਜ਼ੁਰਗ ਭੈਣਾਂ, ਉਹਨਾਂ ਵਾਸਤੇ ਵੀ ਇੱਕ ਕਾਊਂਟਰ ਜਿਹੜਾ ਖੋਲ੍ਹਿਆ ਜਾਵੇ। ਜਦੋਂ ਸਵੇਰ ਨੂੰ ਆਪਾਂ ਟਿਕਟ ਕਰਾਉਂਦੇ ਹਾਂ ਤਾਂ ਉਹ ਉਹਦੇ ਵਾਸਤੇ ਇੱਕ ਪ੍ਰੋਬਲਮ ਆਉਂਦੀ ਆ, ਦਸ ਵਜੇ ਇੱਕ ਲੱਗਦੀ, ਇੱਕ ਗਿਆਰਾਂ ਵਜੇ, ਥ੍ਰੀ ਟਾਇਰ ਆਰਡੀਨਰੀ ਔਰ ਏ ਸੀ ਵਾਸਤੇ ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਉਦੋਂ ਜਦੋਂ ਟਿਕਟਾਂ ਸਵੇਰੇ ਲੈਣੀਆਂ ਤਤਕਾਲ ਦੀਆਂ। ਤਾਂ ਬਹੁਤ ਖੁਸ਼ੀ ਹੋਈ ਅੱਜ ਸਾਡੇ ਮੰਤਰੀ ਸਾਹਿਬ ਦੀ ਇੱਕ ਸੋਚ ਆ ਸ਼ਹਿਰ ਨੂੰ ਹੋਰ ਵਧੀਆ। ਦੇਖੋ, ਐਡਾ ਵੱਡਾ ਨੈਸ਼ਨਲ ਫਲੈਗ ਫਗਵਾੜੇ ਜਿਹੜਾ ਇਹ ਦੋ ਦੇ ਦਿੱਤੇ ਫਗਵਾੜੇ, ਇੱਕ ਕਾਰਪੋਰੇਸ਼ਨ 'ਚ ਸਾਡੇ ਇੱਕ ਲੱਗਾ, ਉਹ ਦੇ ਲੋ ਬੰਦ ਪਿਆ, ਤੇ ਇੱਥੇ ਜਿਹੜਾ ਨੈਸ਼ਨਲ ਜਿਹੜੀ ਰੇਲਵੇ ਦੇ ਵਿੱਚ ਉਹ ਕਿੰਨਾ ਲਗਾਤਾਰ ਚੱਲ ਰਿਹਾ, ਛੱਬੀ ਜਨਵਰੀ ਤੋਂ ਇਹ ਨੈਸ਼ਨਲ ਫਲੈਗ ਜਿਹੜਾ ਚੱਲ ਰਿਹਾ।